ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ ਕੋਟਦੁਨਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਡਿਜ਼ਾਈਨ ਹੈਗਾ, ਤੁਸੀਂ ਸਾਨੂੰ YouTube ਤੋਂ ਇਲਾਵਾ ਤੁਸੀਂ ਸਾਡੇ ਡਿਜ਼ਾਈਨ ਹੈ ਜਿਹੜੇ ਇੰਸਟਾ ਤੇ ਦੇਖ ਸਕਦੇ ਹੋ। ਸੰਧੂ ਬੁਟੀਕ ਕੋਟਦੁਨਾ ਦੇ ਵੀ ਸਾਡੀ ਜਿਹੜੀ ਇੰਸਟਾ ਆਈਡੀ ਹੈਗੀ, ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਉੱਥੇ ਕਾਫੀ ਸਾਰੇ ਡਿਜ਼ਾਈਨ ਨੇਗੇ ਸਾਡੇ, ਉੱਥੋਂ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣਾ ਕਾਪੀ ਕਰਵਾ ਕੇ ਲੈ ਸਕਦੇ ਹੋ। ਉਹਨਾਂ ਤੋਂ ਇਲਾਵਾ ਤੁਸੀਂ ਜੇਕਰ ਤੁਹਾਡੀ ਆਪਣੀ ਡਿਜ਼ਾਈਨਿੰਗ ਹੈਗੀ, ਤੁਸੀਂ ਉਹ ਵੀ ਸਾਨੂੰ ਭੇਜ ਕੇ ਉਦਾਂ ਦਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਉਣਾ, ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਤਿਆਰ ਕਰਵਾਉਣੀ ਆ, ਪਲੇਨ ਸੂਟ ਦੇ ਉੱਪਰ ਵਰਕ ਨਾਲ ਤਿਆਰ ਕਰਵਾਉਣਾ, ਹੈਵੀ ਤੋਂ ਹੈਵੀ ਆਪਣਾ ਹੈਂਡ ਵਰਕ ਚ ਕਰਾਉਣਾ, ਡੇਲੀ ਵੀਅਰ ਵਾਲਾ ਜਿਹੜਾ ਰੂਟੀਨ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ, ਉਹ ਜਿਵੇਂ ਤੁਹਾਡੀ ਚੋਇਸ ਆ ਉਸੇ ਤਰ੍ਹਾਂ ਦਾ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਤਿਆਰ ਹੋਏ ਹੋਏ ਨੇਗੇ। ਵਧੀਆ ਗਰਮੀਆਂ ਵਾਲੇ ਫੈਬਰਿਕ ਦੇ ਆਪਾਂ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਦੇ ਤਿਆਰ ਹੋਏ ਹੋਏ ਨੇਗੇ। ਜੇ ਇਹਨਾਂ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਆਪਣੇ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ, ਹਨਾ। ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਦੱਸ ਕੇ ਆਰਡਰ ਦੇ ਸਕਦੇ ਹੋ। ਤੇ ਦਿਖਾਉਣੇ ਆਪਾਂ ਤੁਹਾਨੂੰ ਅੱਜ ਵਾਲੇ ਆਪਣੇ ਜਿਹੜੇ ਸੂਟ ਨੇਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਵੇਂ ਆਪਾਂ ਨੇ ਇਹ ਵਾਲਾ ਸੂਟ ਹੈਗਾ, ਇਹ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ, ਕੈਮਰਿਕ ਕਾਟਨ ਦਾ ਸੂਟ ਹੈਗਾ ਤੇ ਆਪਣੇ ਬਾਟਮ ਵਰਕ ਦੇ ਨਾਲ ਇਹ ਰੈਡੀ ਕਰਵਾਇਆ ਹੈਗਾ। ਸ਼ਰਟ ਦਾ ਪ੍ਰਿੰਟ ਦੇਖੋ ਬਹੁਤ ਵਧੀਆ ਹੈਗਾ। ਸਾਰੇ ਆਪਣੇ ਨਾਰਮਲ ਜੀ ਰੇਂਜ ਵਾਲੇ ਸੂਟ ਨੇਗੇ ਅੱਜ ਬਾਟਮ ਵਰਕ ਵਾਲੇ। ਦੇਖੋ ਇਹ ਹੈਗੀ ਸ਼ਰਟ, ਸ਼ਰਟ ਦੇਖੋ ਕਿੰਨਾ ਵਧੀਆ ਪ੍ਰਿੰਟ ਹੈਗਾ, ਵਧੀਆ ਫਲਾਰ ਜੇ ਵਾਲਾ, ਆਫ ਵਾਈਟ ਤੇ ਆਪਣਾ ਬਲੂ ਕਲਰ ਦਾ ਕੰਬੀਨੇਸ਼ਨ ਹੈ ਜੀ। ਇਦਾਂ ਹੀ ਇਹਦੇ ਨਾਲ ਮੈਚਿੰਗ ਬਾਟਮ ਆਗੀ, ਮੈਚਿੰਗ ਬਾਟਮ ਦੇ ਆਪਾਂ ਨੇ ਦੇਖੋ ਇਹ ਵਰਕ ਕਰਵਾਇਆ, ਇਹ ਵਾਲਾ ਮੂਹਰੀ ਤੇ ਵਰਕ ਆ ਗਿਆ ਇਦਾਂ। ਦੇਖੋ ਹੁਣ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਸਾਨੂੰ ਦੱਸ ਕੇ ਰੈਡੀ ਕਰਵਾ ਸਕਦੇ ਹੋ, ਬਟ ਆਪਾਂ ਇਹ ਵਿਦਆਊਟ ਦੁਪੱਟਾ ਐਦਾਂ ਹੀ ਸੂਟ ਬਾਏ ਕਰ ਲੈਣਗੇ। ਤੁਸੀਂ ਸੇਮ ਟੂ ਸੇਮ ਸੂਟ ਆਪਣਾ ਹਨਾ ਇਹ ਬਾਏ ਕਰ ਸਕਦੇ ਹੋਗੇ। ਵਿਦਆਊਟ ਦੁਪੱਟਾ ਸੂਟ ਹੈਗਾ, ਬਾਟਮ ਤੇ ਵਰਕ ਹੋਇਆ ਹੈਗਾ। ਇਹ ਵਾਲੀ ਸ਼ਰਟ ਆ, ਤੁਸੀਂ ਸਟਿਚ ਕਰਵਾ ਕੇ ਇਹ ਸ਼ਰਟ ਲੈ ਆਪਣਾ ਲੈਣਾ ਹੈਗਾ ਸਾਰਾ ਸੂਟ, ਜਾਂ ਤੁਸੀਂ ਆਪਣਾ ਇਦਾਂ ਹੀ ਸੂਟ ਬਾਏ ਕਰਨਾ ਹੈਗਾ, ਉਹ ਜਿਵੇਂ ਤੁਹਾਡੀ ਪਸੰਦ ਤੁਸੀਂ ਉਵੇਂ ਦੱਸ ਕੇ ਆਪਣਾ ਹਨਾ ਆਰਡਰ ਕਰ ਸਕਦੇ ਹੋ। ਜਿਹੜਾ ਦੇਖੋ ਨੈਕਸਟ ਹੈਗਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਹੈਗਾ। ਸਾਰੇ ਬਹੁਤ ਵਧੀਆ ਸੋਹਣੇ ਪ੍ਰਿੰਟ ਨੇਗੇ ਆਪਣੇ ਅੱਜ ਵਾਲੇ। ਦੇਖੋ ਇਹ ਸ਼ਰਟ ਹੈਗੀ ਕੈਮਰਿਕ ਦੀ। ਹੁਣ ਤਾਂ ਆਪਣੇ ਜ਼ਿਆਦਾਤਰ ਇੱਧਰ ਤਾਂ ਹਨਾ ਆਪਣੇ ਕੈਮਰਿਕ ਹੀ ਚੱਲੂਗੀ ਹੁਣ ਗਰਮੀ ਦੇ ਵਿੱਚ, ਕਿਉਂਕਿ ਇਹੀ ਆਪਣਾ ਸਭ ਤੋਂ ਵਧੀਆ ਫੈਬਰਿਕ ਮੰਨਿਆ ਜਾਂਦਾ ਗਰਮੀ 'ਚ ਹਨਾ, ਵਿਦਆਊਟ ਲਾਈਨਿੰਗ ਬਣਨ ਵਾਲਾ। ਤੇ ਦੇਖੋ ਐਦਾਂ ਹੀ ਇਹਦੀ ਦੇਖੋ ਬਾਟਮ ਦੇ ਉੱਪਰ ਵਰਕ ਹੋਇਆ ਹੈਗਾ।
ਇਹ ਵਾਲਾ ਦੇਖੋ ਬਾਟਮ ਤੇ ਵਰਕ ਆ ਗਿਆ ਤੇ ਇਹ ਆਪਣੀ ਆ ਗਈ ਨਾਲ ਸ਼ਰਟ, ਐਦਾਂ ਆਪਣੀ ਬਾਟਮ ਤੇ ਵਰਕ ਆ। ਹੁਣ ਇਹਦੇ ਨਾਲ ਵੀ ਤੁਸੀਂ ਆਪਣੀ ਪਸੰਦ ਅਨੁਸਾਰ ਦੁਪੱਟਾ ਇਹੋ ਜਿਹਾ ਸਲਵਾਰ ਨਾਲ ਦਾ ਰੈਡੀ ਕਰਵਾਉਣਾਗਾ, ਜਾਂ ਤੁਸੀਂ ਹਨਾ ਕੋਈ ਇਹਦੇ ਵਿੱਚ ਸਾਰਾ ਟਾਈ ਡਾਈ ਕਰਕੇ ਰੈਡੀ ਕਰਵਾਉਣਾ, ਜਿਵੇਂ ਵੀ ਤੁਸੀਂ ਆਪਣਾ ਦੁਪੱਟਾ ਇਹਦੇ ਨਾਲ ਰੈਡੀ ਕਰਵਾਉਣਾਗਾ ਹਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੇ ਤੁਸੀਂ ਐਦਾਂ ਹੀ ਬਾਏ ਕਰਨਾ ਆਪਣਾ ਜਾਂ ਸਟਿਚ ਕਰਵਾਉਣਾ, ਅਨਸਟਿਚ ਲੈਣਾ ਹਨਾ, ਜਿਵੇਂ ਤੁਹਾਡੀ ਚੋਇਸ ਆ ਉਵੇਂ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ ਆਪਣਾ, ਕੈਮਰਿਕ ਦਾ ਹੀ ਪ੍ਰਿੰਟ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਆਫ ਵਾਈਟ ਜੇ ਕਲਰ ਦਾ ਗਾ ਇਹ। ਦੇਖੋ ਕਾਫੀ ਸੋਹਣੀ ਸ਼ਰਟ ਆ ਗਈ ਇਹ। ਪ੍ਰਿੰਟ ਆਪਣੇ ਬੂਟੀਆਂ ਬਾਟੀਆਂ ਨਾਲੋਂ ਵੀ ਤੇ ਆਪਣਾ ਇਦਾਂ ਹਨਾ ਵੇਲਾਂ ਨਾਲੋਂ ਵੀ ਹਟ ਕੇ ਜੇ ਚੀਜ਼ ਆ। ਦੇਖੋ ਇਹ ਇਹ ਆਪਣੀ ਸ਼ਰਟ ਆ ਗਈ ਇਦਾਂ ਆਫ ਵਾਈਟ ਕਲਰ the, off white ਜਿਹਾ ਕਲਰ ਆ ਗਿਆ ਇਦਾਂ। ਦੇਖੋ ਕਾਫੀ ਸੋਹਣੀ ਸ਼ਰਟ ਹੈਗੀ ਇਹ ਕੈਮਰਿਕ ਕਾਟਨ ਦੀ। ਤੇ ਇਹਦੇ ਨਾਲ ਦੇਖੋ ਇਦਾਂ ਆਪਣੇ ਨਾਭੀ ਰੰਗ ਦੀ, ਮੈਰੂਨ ਰੰਗ ਦੀ ਹਨਾ ਜਿਹੜੀ ਬਾਟਮ ਆ ਗਈ ਉਹ ਲਗਾਈ ਹੈਗੀ। ਦੇਖੋ ਇਹਦਾ ਬਾਟਮ ਦੀ ਮੂਰੀ ਦੇ ਉੱਪਰ ਵਰਕ ਹੈਗਾ, ਇਹ ਵਾਲਾ ਬਾਟਮ ਦੀ ਮੂਰੀ ਤੇ ਵਰਕ ਆ ਗਿਆ। ਐਦਾਂ ਆਪਾਂ ਨੇ ਮੈਚਿੰਗ ਕਰਕੇ ਦੇਖੋ ਇਹ ਲਾਈਟ ਕਲਰ ਦੀ ਸ਼ਰਟ ਹੋ ਗਈ, ਡਾਰਕ ਕਲਰ ਦੀ ਆਪਾਂ ਨੇ ਬਾਟਮ ਲਗਾ ਲਈ ਤੇ ਬਾਟਮ ਦੀ ਮੂਰੀ ਤੇ ਆਪਣਾ ਇਦਾਂ ਵਰਕ ਹੋ ਗਿਆ। ਦੇਖੋ ਵੇਲ ਪਾ ਕੇ ਉੱਪਰ ਬਿੰਦੀਆਂ ਜੇ ਪਾਈਆਂ ਹੋਈਆਂ ਨੇਗੀਆਂ, ਬਹੁਤ ਵਧੀਆ ਆਪਾਂ ਨੇ ਸੋਹਣਾ ਵਰਕ ਕਰਵਾਇਆ। ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ, ਜੇ ਐਦਾਂ ਹੀ ਬਾਏ ਕਰਨਾ ਐਦਾਂ ਕਰ ਸਕਦੇ ਹੋ। ਕਾਫੀ ਸੋਹਣੀ ਆਪਣੀ ਵਿਦਆਊਟ ਲਾਈਨਿੰਗ ਬਣਨ ਵਾਲੀ ਕੈਮਰਿਕ ਦੀ ਇਹ ਫੈਬਰਿਕ ਹੈਗੀ, ਜਿਵੇਂ ਹੋਇਆ ਤੁਸੀਂ ਉਵੇਂ ਆਪਣਾ ਸਾਰਾ ਦੱਸ ਕੇ ਕਰਵਾ ਸਕਦੇ ਹੋ। ਹਾਂਜੀ, ਜਿਹੜੀ ਦੇਖੋ ਆਪਣੀ ਇਹ ਹੈ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਸੂਟ ਹੈਗਾ। ਇਹ ਵੀ ਆਪਣੀ ਸ਼ਰਟ ਹੈ ਜਿਹੜੀ ਕੈਮਰਿਕ ਕਾਟਨ ਦੀ ਆ। ਕਾਫੀ ਸੋਹਣਾ ਲਾਈਟ ਡਾਰਕ ਜਿਹਾ ਕੰਬੀਨੇਸ਼ਨ ਹੋਇਆ ਹੈ ਇਹਦੇ ਵਿੱਚ ਵੀ ਫਲਾਵਰ ਵਾਲਾ। ਤੇ ਐਨੇ ਦੇਖੋ ਆਪਣੀ ਇਹ ਸ਼ਰਟ ਆ ਗਈ ਕੈਮਰਿਕ ਕਾਟਨ ਦੀ ਤੇ ਇਹ ਆਪਣੀ ਨਾਲ ਬਲੂ ਕਲਰ ਦੀ ਬਾਟਮ ਆ ਗਈ। ਦੇਖੋ ਇਦਾਂ ਇਹ ਬਾਟਮ ਦੀ ਮੂਰੀ ਤੇ ਵਰਕ ਆ ਗਿਆ, ਇਹ ਵਾਲਾ ਆਪਣੀ ਮੂਰੀ ਤੇ ਵਰਕ ਆ ਗਿਆ। ਤੇ ਇਹ ਦੇਖੋ ਆਪਣੀ ਕਾਫੀ ਸੋਹਣੀ ਤਿਆਰ ਹੋਈ ਹੋਈ ਹੈਗੀ। ਆਪਣੇ ਸਕਾਈ ਕਲਰ ਦੀ ਬਾਟਮ ਲਗਾਈ ਹੈਗੀ ਨਾਲ। ਤੇ ਐਦਾਂ ਦੇਖੋ ਇਹ ਜਿਹੜੇ ਜਿਹੜਾ ਦੇ ਵਿੱਚ ਬੂਟੀ ਦਾ ਰੰਗ ਆ ਦੇਖੋ ਸਕਾਈ ਆ, ਫਿਰ ਆਪਾਂ ਨੇ ਉਹੀ ਸਕਾਈ ਕਲਰ ਦੀ ਬਾਟਮ ਲਗਾ ਲਈ ਤੇ ਸਾਰੇ ਜਿਹੜੇ ਪ੍ਰਿੰਟ ਵਾਲੇ ਕਲਰ ਸੀ ਆਪਾਂ ਵਰਕ ਦੇ ਵਿੱਚ ਪਾ ਲਏ। ਆਪਣਾ ਇਹ ਵਰਕ ਹੋਇਆ ਹੈ ਸਟ੍ਰੇਟ ਮੂਰੀ ਤੇ ਹੋਇਆ ਹੈਗਾ ਤੇ ਸਲਵਾਰ ਤੇ ਸਟ੍ਰੇਟ ਮੂਰੀ ਦੇ ਉੱਪਰ ਆਪਣੇ ਵਰਕ ਹੋਇਆ ਹੈਗਾ। ਤੇ ਇਹ ਕਾਫੀ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਜੇ ਚਾਹੋ ਤਾਂ ਆਪਣਾ ਹਨਾ ਕੋਈ ਜਿਹੜੇ ਸਾਡੇ ਤੁਸੀਂ ਹੋਰ ਪ੍ਰਿੰਟ ਵਗੈਰਾ ਸੂਟ ਸਾਡੇ ਦੇਖਦੇ ਹੋ ਹਨਾ, ਇਹਨਾਂ ਚੋਂ ਡਿਜ਼ਾਈਨਿੰਗ ਚੱਕ ਕੇ ਉਹਨਾਂ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਸੇਮ ਟੂ ਸੇਮ ਸਾਰੇ ਸੂਟ ਆਪਣੇ ਕੋਲ ਹੈਗੇ ਨੇ ਇਸ ਟਾਈਮ, ਤੁਸੀਂ ਇਹਨਾਂ ਚੋਂ ਜਿਹੜਾ ਵੀ ਸੂਟ ਤੁਸੀਂ ਚਾਹੋ ਆਪਣਾ ਹਨਾ ਉਹੀ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵੀ ਕਾਫੀ ਸੋਹਣਾ ਦੇਖੋ ਆਪਣੇ ਬਲੈਕ ਪ੍ਰਿੰਟ ਜੇ ਵਾਲਾ ਹੈਗਾ। ਜਿਹੜੀ ਸ਼ਰਟ ਆ ਕਾਫੀ ਸੋਹਣੀ ਆ ਦੇਖੋ ਇਦਾਂ ਫੁੱਲਾਂ ਜਿਹਾ ਵਾਲੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆਪਣਾ ਇਹ, ਗਰਲਿਸ਼ ਜੀ ਲੁੱਕ ਵਾਲਾ ਪ੍ਰਿੰਟ ਹੈਗਾ ਆਪਣਾ ਇਹ। ਤੇ ਨਾਲ ਇਹਦੇ ਬਲੈਕ ਕਲਰ ਦੀ ਦੇਖੋ ਬਾਟਮ ਆ ਗਈ।
ਬਾਟਮ ਦੀ ਮੂਹਰੀ ਤੇ ਤੁਹਾਨੂੰ ਉਦਾਂ ਹੀ ਵਰਕ ਮਿਲੂਗਾ, ਜਿਵੇਂ ਸਾਰਿਆਂ ਦੇ ਆਪਾਂ ਤੁਹਾਨੂੰ ਮੂਹਰੀ ਤੇ ਦੇਖੋ ਵਰਕ ਦਿਖਾਇਆ ਹੈਗਾ, ਉਦਾਂ ਇਹਦਾ ਸਟ੍ਰੇਟ ਮੂਹਰੀ ਦੇ ਉੱਪਰ ਆਪਾਂ ਨੂੰ ਵਰਕ ਮਿਲੂਗਾ। ਦੇਖੋ, ਇਹ ਵਾਲਾ ਸਟ੍ਰੇਟ ਮੂਹਰੀ ਦੇ ਉੱਪਰ ਵਰਕ ਆ ਗਿਆ ਤੇ ਐਂ ਆਪਣਾ ਹਨਾ ਬਲੈਕ ਮੈਚਿੰਗ ਦੇ ਨਾਲ ਆਪਣੀ ਬਾਟਮ ਆ ਗਈ ਤੇ ਇਦਾਂ ਸਟ੍ਰੇਟ ਮੂਹਰੀ ਦੇ ਉੱਪਰ ਦੇਖੋ ਇਹਦੇ ਵਰਕ ਹੋਇਆ ਹੈਗਾ। ਇਦਾਂ ਦੇਖੋ ਕਾਫੀ ਸੋਹਣਾ ਹੈਵੀ ਜਿਹਾ ਵਰਕ ਹੋਇਆ ਹੈਗਾ, ਇਦਾਂ ਪੂਰਾ ਹੈਵੀ ਵਰਕ ਆਪਣਾ ਮੂਹਰੀ ਦੇ ਉੱਪਰ ਹੋਇਆ ਹੈਗਾ ਤੇ ਇਹ ਫੁੱਲਾਂ ਵਾਲੀ ਇਦਾਂ ਸ਼ਰਟ ਆ ਗਈ। ਤੇ ਤੁਸੀਂ ਵੀ ਆਪਣਾ ਹਨਾ ਜਿਵੇਂ ਚਾਹੋ ਉਸ ਅਕੋਰਡਿੰਗ ਇਹਨੂੰ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਵਿਦ ਦੁਪੱਟਾ ਹਨਾ। ਕਿਵੇਂ ਤੁਸੀਂ ਸਾਰਾ ਪੂਰਾ ਸੂਟ ਤਿਆਰ ਕਰਵਾ ਕੇ ਲੈਣਾ, ਸਟਿਚਿੰਗ ਕਰਵਾ ਕੇ, ਦੁਪੱਟਾ ਨਾਲ ਡਾਈ ਕਰਵਾ ਕੇ ਨਾ, ਉਹ ਵੀ ਲੈ ਸਕਦੇ ਹੋ। ਜੇ ਜਿਵੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ ਇਦਾਂ ਪ੍ਰਿੰਟ ਵਾਲੀ ਸ਼ਰਟ ਤੇ ਨਾਲ ਬਾਟਮ ਦੀ ਮੂਹਰੀ ਤੇ ਵਰਕ ਕੀਤਾ ਹੋਇਆ, ਤੁਸੀਂ ਐਦਾਂ ਵੀ ਆਪਣਾ ਸਾਰਾ ਸੂਟ ਲੈ ਸਕਦੇ ਹੋ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਪ੍ਰਿੰਟ ਫੈਬਰਿਕ ਹੈ ਜਿਹੜੀ ਆਪਾਂ ਇਹ ਬਰਬਰੀ ਦੀ ਪ੍ਰਿੰਟ ਹੈਗੀ, ਬਰਬਰੀ ਦਾ ਪ੍ਰਿੰਟ ਸੂਟ ਹੈਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆਪਣਾ ਬਰਬਰੀ ਦਾ। ਤੇ ਇਹਦੇ ਨਾਲ ਦੇਖੋ ਪਲੇਨ ਬਾਟਮ ਹੈਗੀ। ਐਦਾਂ ਪਲੇਨ ਬਾਟਮ ਦੇ ਉੱਪਰ ਆਪਾਂ ਨੇ ਮੂਹਰੀਆਂ ਦੇ ਉੱਪਰ ਵਰਕ ਕਰਵਾਇਆ, ਸਟ੍ਰੇਟ ਸਲਵਾਰ ਦੇ ਉੱਪਰ ਆਪਣੇ ਸਟ੍ਰੇਟ ਸਲਵਾਰ ਤੇ ਇਦਾਂ ਵਰਕ ਕਰਵਾਇਆ ਹੈਗਾ। ਕਾਫੀ ਸੋਹਣਾ ਦੇਖੋ ਵਰਕ ਹੋਇਆ ਹੈਗਾ। ਸਾਰੇ ਜਿਹੜੇ ਥ੍ਰੈਡ ਨੇਗੇ ਆਪਾਂ ਦੇਖੋ ਇਹਦੇ ਵਾਲੇ ਪਾਏ ਹੋਏ ਨੇਗੇ, ਫੈਬਰਿਕ ਵਾਲੇ ਹੀ ਥ੍ਰੈਡ ਦੇਖੋ ਵਿੱਚ ਯੂਜ਼ ਕੀਤੇ ਹੋਏ ਨੇ ਸਾਰੇ ਇਹਦੇ ਵਿੱਚ। ਬਹੁਤ ਸੋਹਣੀ ਫਿਨਿਸ਼ਿੰਗ ਵਰਕ ਦੀ ਹੈਗੀ। ਮੂਹਰੀਆਂ ਦੇ ਉੱਪਰ ਤੁਸੀਂ ਏਦਾਂ ਵਰਕ ਕਰਵਾਇਆ, ਤੁਸੀਂ ਨਾਲ ਆਪਣਾ ਸ਼ਰਟ ਤੇ ਵੀ ਕਰਵਾ ਸਕਦੇ ਹੋ, ਬਾਹਾਂ ਤੇ ਵੀ ਕਰਵਾ ਸਕਦੇ ਹੋਗੇ। ਬਰਬਰੀ ਦਾ ਪ੍ਰਿੰਟ ਸੂਟ ਹੈਗਾ। ਸਲਵਾਰ ਵਰਕ ਤੇ ਤੁਸੀਂ ਕੋਈ ਵੀ ਆਪਣਾ ਹਨਾ ਡਿਜ਼ਾਈਨ ਆ ਜਿਹੜਾ ਦੱਸ ਸਕਦੇ ਹੋਗੇ, ਭਾਵੇਂ ਕੋਈ ਬੂਟੀਆਂ ਵਗੈਰਾ ਪਵਾਉਣੀਆਂ ਨੇ, ਭਾਵੇਂ ਵੇਲ ਪਵਾਉਣੀ ਹੈ, ਬਾਰਡਰ ਬਣਵਾਉਣਾ ਗਾ ਹਨਾ, ਉਹ ਤੁਹਾਡੀ ਆਪਣੀ ਚੋਇਸ ਆ। ਜਿਵੇਂ ਦਾ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਜਿਹੜੀ ਡਿਟੇਲ ਹੈਗੀ ਵਰਕ ਦੀ, ਫੈਬਰਿਕ ਦੀ, ਕਿਵੇਂ ਚੇਂਜ ਕਰਨਾਗਾ, ਕਿਵੇਂ ਐਡ ਕਰਨਾ, ਸਕਿਪ ਕਰਨਾ ਹਨਾ, ਕਲਰ ਕਿੱਦਾਂ ਦੇ ਤੁਸੀਂ ਇਹਨਾਂ ਵਿੱਚ ਲੈ ਸਕਦੇ ਹੋ ਜਾਂ ਕਿਵੇਂ ਹਨਾ, ਕਿਹੜੇ ਆਪਣੇ ਕੋਲ ਅਵੇਲੇਬਲ ਨੇ, ਕਿਹੜੇ ਨਹੀਂ ਹੈਗੇ ਹਨਾ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਉਹਨਾਂ ਵਿੱਚੋਂ ਜਿਵੇਂ ਤੁਹਾਡੀ ਚੁਆਇਸ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।